ਬਣੇ ਹੋਏ ਹਾਲਾਤਾਂ ਨੂੰ ਲੈ ਕੇ ਕਿਸਾਨੀ ਸੰਘਰਸ਼ ਜਿਹੜਾ ਕਿਸਾਨ ਦੀ ਤੇ ਪੰਜਾਬ ਦੀ ਆਰਥਿਕਤਾ ਨਾਲ ਜੁੜਿਆ ਹੋਇਆ ਹੈ, ਕਿਸੇ ਦਾ ਜੀ ਨਹੀਂ ਕਰਦਾ ਸੜਕਾਂ ਤੇ ਆਵੇ ਤੇ ਸਰਕਾਰਾਂ ਦੇ ਜ਼ਬਰ ਤੇ ਜ਼ੁਲਮ ਦਾ ਸ਼ਿਕਾਰ ਹੋਵੇ, ਪਰ ਜੇ ਆਉਂਦੇ ਨੇ ਤੇ ਉਹਦੇ ਪਿੱਛੇ ਸਰਕਾਰਾਂ ਦੀਆਂ ਜ਼ਿਆਦਤੀਆਂ, ਸਰਕਾਰਾਂ ਦੀਆਂ ਅਣਗਹਿਲੀਆਂ, ਸਰਕਾਰਾਂ ਵੱਲੋਂ ਅੱਖੋਂ ਪਰੋਖੇ ਕਰਨ ਕਰਕੇ ਹੀ ਕਿਸਾਨ ਜਿਹੜਾ ਹਮੇਸ਼ਾ ਐਜੀਟੇਸ਼ਨ, ਸੰਘਰਸ਼ ਦੇ ਰਾਹ ਤੁਰਦਾ ਹੈ। ਹੁਣ ਤੁਸੀਂ ਦੇਖੋ ਕਿ ਪੰਜਾਬ ਦੀ ਧਰਤੀ ਦੇ ਕਿਸਾਨਾਂ ਨੇ ਹਮੇਸ਼ਾ ਹੀ ਕਿਸਾਨੀ ਮਸਲਿਆਂ ਨੂੰ ਲੈ ਕੇ ਹਮੇਸ਼ਾ ਅਗਵਾਈ ਕੀਤੀ ਹੈ। ਚਾਹੇ 2020 ਦੇ ਸੰਘਰਸ਼ ਦੀ ਗੱਲ ਕਰ ਲਈਏ ਤੇ ਚਾਹੇ ਹੁਣ ਹੋਏ ਧੋਖੇ ਕਰਕੇ ਕਿ ਜਿਹੜੀਆਂ ਕੇਂਦਰ ਸਰਕਾਰ ਨੇ ਕਮਿਟਮੈਂਟਸ ਕੀਤੀਆਂ ਸੀਗੀਆਂ, ਜਿਹੜੇ ਵਾਅਦੇ ਕੀਤੇ ਸੀਗੇ, ਉਹਨਾਂ ਨੂੰ ਪੂਰਿਆਂ ਨਾ ਕਰਨ ਕਰਕੇ, ਉਹਨਾਂ ਨੂੰ ਲਾਗੂ ਕਰਵਾਉਣ ਲਈ, ਉਹਨਾਂ ਨੂੰ ਪੂਰਿਆਂ ਕਰਾਉਣ ਵਾਸਤੇ ਫਿਰ ਕਿਸਾਨਾਂ ਨੂੰ ਜਿਹੜਾ ਸੜਕਾਂ ਤੇ ਆਉਣਾ ਪਿਆ ਤੇ ਦਿੱਲੀ ਜਾ ਕੇ ਉਹਨਾਂ ਨੇ ਜਿਸ ਤਰ੍ਹਾਂ ਪਹਿਲਾਂ ਸ਼ਾਂਤਮਈ ਧਰਨਾ ਦਿੱਤਾ ਸੀਗਾ, ਉਸੇ ਤਰ੍ਹਾਂ ਹੀ ਦੇਣਾ ਸੀਗਾ। ਪਰ ਜਿਸ ਤਰ੍ਹਾਂ ਦੇ ਹਾਲਾਤ ਪੰਜਾਬ ਸਰਕਾਰ ਦੀ ਮਿਲੀ ਭੁਗਤ ਦੇ ਨਾਲ ਹਰਿਆਣਾ ਸਰਕਾਰ ਨੇ ਜਾਂ ਜਿਹੜੀਆਂ ਵੀ ਹੋਰ ਤਾਕਤਾਂ ਨੇ ਜਿਨ੍ਹਾਂ ਦੇ ਕਹਿਣ ਦੇ ਉੱਤੇ ਹਿੰਦੁਸਤਾਨ ਤੇ ਪਾਕਿਸਤਾਨ ਬਣਾਇਆ ਗਿਆ, ਬਾਰਡਰ ਬਣਾਏ ਗਏ, ਰੋਕਾਂ ਲਾਈਆਂ ਗਈਆਂ, ਪੁਲਿਸ, ਪੈਰਾਮਿਲਟਰੀ ਫੋਰਸਜ਼ ਉੱਥੇ ਵੱਡੇ ਵੱਡੇ ਹਥਿਆਰ ਦੇ ਕੇ ਕਿਸਾਨਾਂ ਨੂੰ ਰੋਕਣ ਵਾਸਤੇ ਖੜੀਆਂ ਕੀਤੀਆਂ ਗਈਆਂ ਔਰ ਕਿਸਾਨ ਲਗਭਗ 13 ਮਹੀਨੇ ਦਿੱਲੀ ਬਾਰਡਰ ਤੇ ਰਹੇ ਸੀ। ਜੇ ਕੋਈ ਸ਼ਿਕਾਇਤ ਆਈ ਹੈ ਤੇ ਚਾਹੇ ਹਿੰਦੁਸਤਾਨ ਦੀ ਸਰਕਾਰ ਹੈ, ਚਾਹੇ ਹਰਿਆਣਾ ਸਰਕਾਰ ਹੈ ਜਾਂ ਅੱਜ ਦੀ ਪੰਜਾਬ ਸਰਕਾਰ ਹੈ, ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਦੱਸ ਦੇਵੇ ਤੇ ਸ਼ਾਇਦ ਕਿਸਾਨ ਵੀ ਸਵੀਕਾਰ ਕਰ ਲੈਣਗੇ ਕਿ ਵਾਕਿਆ ਸਾਡੇ ਤੋਂ ਇੱਥੇ ਗਲਤੀ ਹੋਈ ਹੈ। ਪਰ ਦੁਨੀਆ ਦੇ ਲੋਕਾਂ ਨੇ ਉਸ ਸੰਘਰਸ਼ ਨੂੰ ਮੰਨਿਆ, ਉਸ ਸ਼ਾਂਤਮਈ ਧਰਨੇ ਦੇ ਲੋਹੇ ਨੂੰ ਮੰਨਿਆ ਤੇ ਕਿਸਾਨਾਂ ਦੇ ਉਸ ਸੰਘਰਸ਼ ਨੂੰ ਲੜਨ ਦੇ ਤਰੀਕੇ ਨੂੰ ਉਹਨਾਂ ਦਾ ਇੱਕ ਤਰ੍ਹਾਂ ਸਾਰਾ ਕੁਝ ਸਵੀਕਾਰ ਕੀਤਾ। ਹੁਣ ਕੀ ਹੋਇਆ ਕਿ 13 ਫਰਵਰੀ ਤੋਂ ਲੈ ਕੇ ਫਿਰ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ, ਜਿੱਥੇ ਹਰਿਆਣੇ ਦੀ ਸਰਕਾਰ ਨੇ, ਹਰਿਆਣੇ ਦੀ ਪੁਲਿਸ ਨੇ ਵੱਡੀਆਂ ਫੋਰਸਾਂ ਲਾ ਕੇ ਕਿਸਾਨਾਂ ਨੂੰ ਰੋਕਿਆ ਹੋਇਆ ਔਰ ਇੱਕੋ ਸਵਾਲ ਹੈ ਉਹਨਾਂ ਦਾ ਕਿ ਅਸੀਂ ਅੱਗੇ ਨਹੀਂ ਵਧਣ ਦੇਣਾ।
ਹੁਣ ਦੇਸ਼ ਦੇ ਨਾਗਰਿਕ ਹੋਣ, ਉਹ ਵੀ ਕਿਸਾਨ ਹੋਣ, ਆਪਣੀਆਂ ਮੰਗਾਂ ਲਈ ਦਿੱਲੀ ਜਾਣਾ ਚਾਹੁੰਦੇ ਹੋਣ ਆਪਣੀ ਕੇਂਦਰੀ ਕੈਪੀਟਲ ਦੇ ਵਿੱਚ, ਤੇ ਕਿਹਨੂੰ ਹੱਕ ਹੈ ਕਿ ਉਹਨਾਂ ਨੂੰ ਰੋਕਾਂ ਲਾ ਕੇ ਰੋਕੇ? ਕਿਸੇ ਨੂੰ ਹੱਕ ਨਹੀਂ। ਸੰਵਿਧਾਨਕ ਤੌਰ ਤੇ ਕਿਸੇ ਨੂੰ ਹੱਕ ਕੋਈ ਨਹੀਂ। ਹਰਿਆਣੇ ਨੇ ਤੇ ਸਭ ਕੁਝ ਕੀਤਾ ਹੀ ਕੀਤਾ, ਪਰ ਜਿਸ ਰੂਪ 'ਚ ਸਾਡੇ ਮੁੱਖ ਮੰਤਰੀ ਸਾਹਿਬ ਨੇ, ਸਾਡੀ ਪੁਲਿਸ ਨੇ, ਸਾਡੇ ਡੀਜੀਪੀ ਸਾਹਿਬ ਨੇ, ਸਾਡੇ ਹੋਮ ਮਿਨਿਸਟਰ ਨੇ ਤੇ ਸਮੁੱਚੀ ਬਿਊਰੋਕ੍ਰੇਸੀ ਨੇ ਉਹਨਾਂ ਰੁਕਾਵਟਾਂ ਲਈ ਜਿਹੜੇ ਹਰਿਆਣਾ ਸਰਕਾਰ ਵੱਲੋਂ ਆਦੇਸ਼ ਆਉਂਦੇ ਰਹੇ ਆ, ਚਿੱਠੀ ਪੱਤਰ ਆਉਂਦਾ ਰਿਹਾ ਆ, ਉਹਨੂੰ ਕਿਸ ਕਦਰ ਲਾਗੂ ਕੀਤਾ ਤੇ ਕਿਸ ਤਰ੍ਹਾਂ ਕਿਸਾਨਾਂ ਦੇ ਵਿਰੁੱਧ ਆਪਣੀ ਸ਼ਕਤੀ ਨੂੰ ਵਰਤਿਆ, ਕਿਸੇ ਨੂੰ ਓਹਲਾ ਨਹੀਂ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਹਰਿਆਣਾ ਪੁਲਿਸ ਤੇ ਹਰਿਆਣਾ ਸਰਕਾਰ ਦੀ ਪੈਰਾਮਿਲਟਰੀ ਫੋਰਸਸ ਪੰਜਾਬ ਦੀ ਧਰਤੀ ਤੇ ਆ ਕੇ ਕਿਸਾਨੀ ਸੰਘਰਸ਼ ਵਾਸਤੇ ਦਿੱਲੀ ਜਾਣ ਵਾਲੇ ਕਿਸਾਨਾਂ ਦੇ ਉੱਤੇ ਹੰਝੂ ਗੈਸ ਦੇ ਗੋਲੇ ਸੁੱਟਦੀ ਹੈ, ਡਰੋਨ ਦੇ ਨਾਲ ਸੁੱਟਦੀ ਹੈ, ਰਬੜ ਦੀਆਂ ਗੋਲੀਆਂ ਚਲਾਉਂਦੀ ਹੈ ਔਰ ਜਿਹੜੇ ਫਾਇਰ ਆਰਮਜ਼ ਨੇ ਉਹਨਾਂ ਦੀਆਂ ਗੋਲੀਆਂ ਚਲਾਉਂਦੀ ਹੈ, ਜਿਹਦੇ ਨਾਲ ਪਤਾ ਨਹੀਂ ਕਿੰਨੇ ਸੈਂਕੜੇ ਕਿਸਾਨ ਜਿਹੜੇ ਨੇ, ਉਹ ਵੀ ਨੌਜਵਾਨ ਜ਼ਖਮੀ ਹੋਏ ਨੇ। ਇੱਕ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਉਹ ਬਦਤਰ ਹੋ ਗਈ। ਸਰਕਾਰ ਵੱਲੋਂ, ਪੁਲਿਸ ਵੱਲੋਂ, ਹਰਿਆਣੇ ਸਰਕਾਰ ਵੱਲੋਂ, ਹਰਿਆਣਾ ਪੁਲਿਸ ਵੱਲੋਂ ਤੇ ਸਾਡੀ ਪੰਜਾਬ ਸਰਕਾਰ ਦੀ ਮਿਲੀ ਭੁਗਤ ਕਰਕੇ ਉਹਨਾਂ ਦੇ ਸਰੀਰ ਜਿਹੜੇ ਨੇ ਉਹ ਸ਼ਾਇਦ ਚੰਗੀ ਤਰ੍ਹਾਂ ਕੰਮ ਨਾ ਕਰ ਸਕਣ। ਔਰ ਸਭ ਤੋਂ ਦੁਖਦਾਈ ਗੱਲ ਜਿਹੜੀ ਹੈ ਕਿ 21 ਤਰੀਕ ਨੂੰ, ਅੱਜ ਲਗਭਗ ਹਫਤਾ ਹੋ ਗਿਆ, ਇੱਕ 22 ਸਾਲ ਦਾ ਮਾਪਿਆਂ ਦਾ ਇਕਲੌਤਾ ਪੁੱਤ, ਉਹ ਹਰਿਆਣਾ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋ ਕੇ, ਤੇ ਗੋਲੀ ਵੀ ਉਹਦੇ ਪਿਛਲੇ ਪਾਸਿਓਂ ਗਿੱਚੀ 'ਚ ਵੱਜਦੀ ਹੈ। ਕੋਈ ਇਹ ਨਹੀਂ ਕਿ ਉਹ ਅੱਗੇ ਵਧ ਰਿਹਾ ਸੀਗਾ, ਹਾਂਜੀ, ਪਿੱਛੋਂ ਵੱਜਦੀ ਹੈ ਤੇ 7 ਦਿਨਾਂ ਤੋਂ ਉਹਦੀ ਮੋਰਚਰੀ ਦੇ ਵਿੱਚ, ਮੁਰਦਾ ਘਰ ਦੇ ਵਿੱਚ ਉਹਦੀ ਲਾਸ਼ ਪਈ ਹੈ। ਕੋਈ ਪੋਸਟਮਾਰਟਮ ਤੱਕ ਨਹੀਂ ਕੀਤਾ ਗਿਆ ਤੇ ਕੋਈ ਉਹਦਾ ਬਣਦੀ ਹੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਕਿ ਜਿਹਦੇ ਨਾਲ ਉਹਨੂੰ ਜਾਂ ਉਹਦੇ ਪਰਿਜਨਾਂ ਨੂੰ, ਉਹਦੇ ਪਰਿਵਾਰ ਨੂੰ, ਉਹਦੇ ਨਾਲ ਸਾਂਝ ਰੱਖਣ ਵਾਲੇ ਨੂੰ, ਕਿਸਾਨਾਂ ਨੂੰ ਕੋਈ ਇਨਸਾਫ ਮਿਲ ਸਕੇ। ਪਰ ਇਨਸਾਫ ਦੇਣਾ ਕਿਹਨੇ ਸੀ? ਇਨਸਾਫ ਤੇ ਪੰਜਾਬ ਦੀ ਪੁਲਿਸ ਨੇ, ਜਿਹੜੀਆਂ ਸਾਡੇ ਪੰਜਾਬ ਦੀਆਂ ਐਨਫੋਰਸਮੈਂਟ ਏਜੰਸੀਜ਼ ਨੇ, ਜਿਨ੍ਹਾਂ ਨੇ ਅਮਨ ਤੇ ਕਾਨੂੰਨ ਵਾਸਤੇ ਕਾਨੂੰਨੀ ਕਾਰਵਾਈ ਕਰਨੀ ਹੁੰਦੀ ਹੈ, ਉਹਨਾਂ ਨੇ ਕਰਨਾ ਸੀ, ਪਰ ਸਾਰਿਆਂ ਨੇ ਮੂੰਹ 'ਚ ਘੁੰਗਣੀਆਂ ਪਾਈਆਂ, ਕੋਈ ਬੋਲਿਆ ਨਹੀਂ, ਕਿਸੇ ਦੇ ਮੂੰਹੋਂ ਦੋ ਲਫ਼ਜ਼ ਨਹੀਂ ਨਿਕਲੇ ਤੇ ਹਫ਼ਤੇ ਦੇ ਉੱਤੇ ਉਹਦਾ ਪੋਸਟਮਾਰਟਮ ਨਹੀਂ ਹੋਇਆ। ਤੇ ਪੋਸਟਮਾਰਟਮ ਕਾਨੂੰਨੀ ਤੌਰ ਤੇ ਜਦ ਤੱਕ ਜਿਸ ਵਿਅਕਤੀ ਦਾ ਕਤਲ ਹੋਇਆ ਹੈ ਉਹਦੇ ਕਤਲ ਦੇ ਸਬੰਧ 'ਚ FIR 302 ਦੀ ਦਰਜ ਨਹੀਂ ਹੁੰਦੀ, ਓਨਾ ਚਿਰ ਪੋਸਟਮਾਰਟਮ ਦੀ ਕਾਰਵਾਈ ਨਹੀਂ ਹੋ ਸਕਦੀ, ਇਹ ਕਾਨੂੰਨ ਕਹਿੰਦਾ ਹੈ। ਤੇ ਪਹਿਲੀ ਤੇ ਗੱਲ ਹੈ ਕਿ ਜਦੋਂ ਲਾਸ਼ ਆਈ ਸੀ ਉਦੋਂ ਤੁਰੰਤ ਜਿਹੜਾ ਮੁਕੱਦਮਾ ਦਰਜ ਹੋਣਾ ਚਾਹੀਦਾ ਸੀ। ਜਿੰਨੀ ਡਿਲੇ ਕਰੋਗੇ ਤੇ ਜਿਹੜੇ ਦੋਸ਼ੀ ਨੇ ਉਹ ਜਿਹੜੇ ਨੇ ਉਸ ਡਿਲੇ ਦਾ, ਉਸ ਲੇਟ ਦਾ ਫਾਇਦਾ ਉਠਾ ਸਕਦੇ ਨੇ। ਤੇ ਹੁਣ ਸ਼ਰੇਆਮ ਹੀ ਜਿਹੜਾ ਆ, ਪਹਿਲੀ ਤੇ ਗੱਲ ਹੈ ਕਿ ਕੋਈ ਆਸ ਨਹੀਂ ਮੁਕੱਦਮਾ ਦਰਜ ਹੋਊ, ਪਰ ਜੇ ਅੱਜ ਦੀ ਤਰੀਕ 'ਚ ਕੋਈ ਮਜਬੂਰੀ ਵਸ ਵੀ ਭਗਵੰਤ ਮਾਨ ਤੇ ਉਹਦੀ ਪੁਲਿਸ ਜਿਹੜੀ ਮੁਕੱਦਮਾ ਦਰਜ ਕਰ ਦਿੰਦੀ ਹੈ, ਉਹਦਾ ਸਿੱਧਾ ਸਿੱਧਾ ਬੈਨੀਫਿਟ ਜਿਹੜਾ ਆ, ਇੰਨਾ ਕੇਸ ਲੇਟ ਦਰਜ ਕੀਤਾ ਜਾ ਰਿਹਾ ਆ, ਉਹਦਾ ਬੈਨੀਫਿਟ ਜਿਹੜਾ ਆ ਜਿਹੜੇ ਦੋਸ਼ੀ ਨੇ, ਚਾਹੇ ਉਹ ਹਰਿਆਣੇ ਦੇ ਮੁੱਖ ਮੰਤਰੀ ਨੇ, ਚਾਹੇ ਗ੍ਰਹਿ ਮੰਤਰੀ ਨੇ, ਚਾਹੇ ਹਰਿਆਣੇ ਦੇ DGP ਨੇ, ਚਾਹੇ SSP Ambala ਨੇ, ਚਾਹੇ SSP Jind ਨੇ, ਹਾਂਜੀ, ਤੇ ਜਿਹੜੇ ਰੇਂਜ ਆਫੀਸਰ ਨੇ ਇਹਨਾਂ ਸੰਬੰਧਿਤ ਜ਼ਿਲ੍ਹਿਆਂ ਦੇ ਨਾਲ, ਉਹ ਸਾਰੇ ਦੋਸ਼ੀ ਨੇ। ਹਾਂਜੀ, ਉਹਨਾਂ ਦੇ ਵਿਰੁੱਧ ਜਿਹੜਾ ਆ ਮੁਕੱਦਮਾ ਦਰਜ ਕਰਨਾ ਚਾਹੀਦਾ ਸੀ, ਉਹ ਨਹੀਂ ਕੀਤਾ। ਹੁਣ ਕਿਹਦੇ ਹੁਕਮਾਂ ਤੇ ਨਹੀਂ ਕੀਤਾ, ਕਿਉਂ ਨਹੀਂ ਕੀਤਾ, ਕਿਉਂ ਨਹੀਂ ਕੀਤਾ ਜਾ ਰਿਹਾ, ਕੋਈ ਬੋਲਦਾ ਨਹੀਂ। ਨਾ ਮੁੱਖ ਮੰਤਰੀ ਬੋਲਦਾ ਆ, ਨਾ ਕੋਈ ਹੋਰ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਇੱਕ ਉਹ ਰੋਜ਼ਾਨਾ ਹੀ ਚਾਰ ਚਾਰ ਟਾਈਮ ਆਣ ਕੇ ਬੋਲਦਾ ਹੁੰਦਾ ਸੀ ਫਰਲ ਫਰਲ ਕਰਕੇ, ਉਹਦੇ ਵੀ ਦਰਸ਼ਨ ਨਹੀਂ ਹੋਏ। ਹਾਂਜੀ, 13 ਤਰੀਕ ਤੋਂ ਬਾਅਦ ਤੇ ਮੇਰਾ ਦਰਸ਼ਨ ਨਹੀਂ ਹੋਏ। ਕੀ ਨਾਂ ਉਹਦਾ ਹੈ? ਮਲਵਿੰਦਰ ਕੰਗ। ਹਾਂਜੀ, ਉਹਦੇ ਦਰਸ਼ਨ ਹੋਏ ਤੁਹਾਨੂੰ? ਉਹਨੂੰ ਕਹੋ ਆ ਕੇ ਆਪਦੇ ਪਿਓਆਂ ਨੂੰ ਸਪਸ਼ਟੀਕਰਨ ਤੇ ਦੇ। ਕਿਉਂ ਨਹੀਂ ਦਿੰਦੇ ਸਪਸ਼ਟੀਕਰਨ ਤੁਸੀਂ? 22 ਸਾਲ ਦਾ ਨੌਜਵਾਨ ਮਾਪਿਆਂ ਦਾ ਪੁੱਤ ਜਿਹੜਾ ਆ ਉਹ ਦੁਨੀਆ ਤੋਂ ਤੁਰ ਗਿਆ ਤੇ ਤੁਸੀਂ ਗੂਗਲ ਵੱਟੇ ਹੋਏ ਜੇ ਤੇ ਤੁਸੀਂ ਰੰਗਲਾ ਪੰਜਾਬ ਮਨਾਉਂਦੇ ਫਿਰਦੇ ਜੇ, ਤੁਸੀਂ ਮੇਲੇ ਮਨਾਉਂਦੇ ਫਿਰਦੇ ਜੇ। ਔਰ ਇੱਕ ਇਸ ਦੇ ਨਾਲ ਕਤਲ ਦੇ ਮੁਕੱਦਮੇ ਦੀ ਮੰਗ ਤੇ ਕਰਦੇ ਆ ਸਾਡੇ ਕਿਸਾਨ ਵੀਰ, ਕਰਦੇ ਸਾਰੇ ਕਰਦੇ ਆ, ਪਰ ਮੇਰਾ ਇੱਕ ਸਵਾਲ ਕਿਸਾਨ ਵੀਰਾਂ ਨੂੰ ਵੀ ਹੈ ਕਿ ਕੀ ਤੁਸੀਂ ਕੋਈ ਬਿਆਨ ਦਰਜ ਕਰਵਾਇਆ, ਕੋਈ ਲਿਖਤੀ ਬਿਆਨ ਦਿੱਤਾ ਹੈ?
ਕਿਉਂਕਿ ਲਿਖਤੀ ਬਿਆਨ ਦਓਗੇ ਉਹਦੇ ਤੋਂ ਹੀ ਰੁੱਕਾ ਬਣੂਗਾ ਤੇ ਉਹਦੇ ਤੋਂ ਹੀ FIR ਬਣੂਗੀ। ਇਹ ਨਾ ਹੋਵੇ ਕਿ ਆਪਾਂ ਗੱਲਾਂ 'ਚ ਰਹਿ ਜਾਈਏ ਤੇ ਉਸ ਘਟਨਾ ਦਾ ਵਿਸਥਾਰ ਜਿਹੜਾ ਆ, ਜਿਹੜੀ ਫਸਟ ਇਨਫੋਰਮੇਸ਼ਨ ਰਿਪੋਰਟ ਹੈ, ਜਿਹੜੀ ਜਾਣਕਾਰੀ ਹੈ ਬਿਆਨ ਦੇ ਰੂਪ 'ਚ, ਕਿੱਧਰੋਂ ਗੋਲੀ ਆਈ, ਕਿਹਨੇ ਚਲਾਈ, ਹਰਿਆਣੇ ਵਾਲੇ ਪਾਸਿਓਂ ਆਈ, ਪੰਜਾਬ ਦੀ ਧਰਤੀ ਤੇ ਵੱਜੀ, ਹਾਂਜੀ, ਉਹ ਸਾਰੇ ਬਿਆਨ ਜਿਹੜੇ ਆ ਉਹ ਜੇ ਲਿਖਤੀ ਰੂਪ 'ਚ ਦੇਵਾਂਗੇ ਤੇ ਜੇ ਪੁਲਿਸ ਮੁਕੱਦਮਾ ਨਹੀਂ ਦਰਜ ਕਰਦੀ ਤੇ CrPC provision ਹੈ ਕਿ ਕੋਰਟ ਦਰਜ ਕਰਵਾ ਸਕਦੀ ਹੈ। ਇਸ ਪਾਸੇ ਤੁਰਨਾ ਚਾਹੀਦਾ ਹੈ। ਔਰ ਇਹਦੇ ਨਾਲ ਸੈਂਕੜੇ ਨੌਜਵਾਨ ਜਿਨ੍ਹਾਂ ਦੇ ਕਿਸੇ ਦੇ ਲੱਤ ਤੇ ਗੋਲੀ, ਕਿਸੇ ਦੇ ਛਾਤੀ 'ਚ ਛਰੇ, ਕਿਸੇ ਦੇ ਮੂੰਹ ਤੇ ਛਰੇ, ਕਿਸੇ ਦੇ ਬਾਂਹ 'ਚ, ਔਰ ਇੱਥੋਂ ਤੱਕ ਕਿ ਆ ਪ੍ਰੀਤਪਾਲ ਸਿੰਘ ਦੇ ਨਾਲ ਜੋ ਕੁਛ ਵਾਪਰੀ ਹੈ, ਕਈ ਬੱਚਿਆਂ ਦੀਆਂ ਅੱਖਾਂ ਜਿਹੜੀਆਂ ਨੇ ਉਹ ਖਰਾਬ ਹੋ ਗਈਆਂ ਨੇ। ਤੇ ਤੁਸੀਂ ਦੱਸੋ ਉਹ ਬੱਚੇ ਜਿਹੜੇ ਨੇ, ਉਹ ਨੌਜਵਾਨ ਜਿਹੜੇ ਨੇ ਹਸਪਤਾਲਾਂ 'ਚ ਗਏ, ਹਸਪਤਾਲਾਂ 'ਚ ਦਾਖਲ ਹੋਏ, ਔਰ ਮੇਰੇ ਕੋਲੇ ਜੋ ਰਿਪੋਰਟ ਹੈ ਉਹਨਾਂ ਦੇ ਸ਼ਰੇ ਤੱਕ ਨਹੀਂ ਕੱਢੇ ਗਏ, ਕਿਉਂਕਿ ਸ਼ਰੇ ਕੱਢਣਗੇ MLR ਕੱਟਣੀ ਪਊਗੀ। ਉਹਨਾਂ ਦੀ MLR ਨਹੀਂ ਕੱਟੀ ਜਾ ਰਹੀ। ਇਹਨਾਂ ਨੂੰ ਜਾਨੋਂ ਮਾਰਨ ਦੀ ਨੀਅਤ ਦੇ ਨਾਲ ਇਹਨਾਂ ਦੇ ਉੱਤੇ ਜਿਹੜੇ ਆ ਫਾਇਰ ਆਰਮਸ ਦੇ ਨਾਲ ਫਾਇਰ ਕੀਤਾ ਗਿਆ, ਇਹਨਾਂ ਨੂੰ ਜਿਹੜਾ ਆ ਬੰਦੂਕਾਂ ਦੇ ਨਾਲ ਗੋਲੀ ਮਾਰੀ ਗਈ, ਜਾਂ ਇਹਨਾਂ ਦੇ ਉੱਤੇ ਸ਼ਰੇ ਵਾਲੀਆਂ ਜਿਹੜੀਆਂ ਗੋਲੀਆਂ ਨੇ ਉਹ ਚਲਾਈਆਂ ਗਈਆਂ। ਜੇ ਉਹ ਰਿਪੋਰਟਾਂ ਆਉਣਗੀਆਂ, MLR ਕੱਟੀਆਂ ਜਾਣਗੀਆਂ ਤੇ 307 ਦਾ ਮੁਕੱਦਮਾ ਦਰਜ ਕਰਨਾ ਪਊ। ਕੋਈ ਦੱਸ ਦਿਓ, ਕੋਈ 307 ਦਾ ਮੁਕੱਦਮਾ ਦਰਜ ਹੋਇਆ? ਕਿਸੇ ਦਾ ਨਤੀਜਾ ਕੱਟਿਆ? ਹਾਂਜੀ, ਕਿਸੇ ਦੀ MLR ਕੱਟੀ ਹੈ? ਇਹ ਕਿਉਂ ਨਹੀਂ ਕੱਟੀ ਜਾ ਰਹੀ? ਭਗਵੰਤ ਮਾਨ ਜੀ, ਪੰਜਾਬ ਦੇ ਲੋਕਾਂ ਨੂੰ ਦੱਸੋ ਕਿ ਇਹਦੇ ਪਿੱਛੇ ਕਾਰਨ ਕੀ ਹੈ, ਕਿਉਂ ਨਹੀਂ ਜੇ ਕਰਦੇ? ਜੇ ਕੋਈ ਕਾਰਨ ਹੈ, ਤੁਸੀਂ ਸੱਚੇ ਜੇ ਤਦ ਲੋਕਾਂ ਨੂੰ ਸਪਸ਼ਟ ਕਰੋ। ਜੇ ਤੁਹਾਡੇ ਤੇ ਦਬਾਅ ਆ ਤੇ ਤਾਂ ਸਪਸ਼ਟ ਕਰੋ ਕਿ ਤੁਹਾਡੇ ਉੱਤੇ ਦਬਾਅ ਕਿਹਦਾ ਆ। ਜਿਨ੍ਹਾਂ ਦਾ ਹੈਗਾ ਕੋਈ ਓਹਲਾ ਨਹੀਂ ਗਿਆ। ਜਿਹੜੇ ਲੋਕ ਦਿੱਲੀ ਜਾਣ ਤੋਂ ਰੋਕਣਾ ਚਾਹੁੰਦੇ ਨੇ ਕਿਸਾਨਾਂ ਦਾ, ਉਹਨਾਂ ਦਾ ਦਬਾਅ ਆ। ਤੇ ਸਭ ਤੋਂ ਵੱਡੀ ਗੱਲ ਹੈ ਕਿ ਕੇਜਰੀਵਾਲ ਨੂੰ ਪਤਾ ਕਿ ਹੁਣ ਪੰਜਾਬ 'ਚ ਆਉਣ ਵਾਲੇ ਸਮੇਂ 'ਚ ਮੇਰਾ ਝੂਠ ਨਹੀਂ ਚੱਲਣਾ, ਹੁਣ ਇਹਨਾਂ ਛਲਾਵੇ 'ਚ ਨਹੀਂ ਆਉਣਾ, ਤੇ ਉਹ ਹਰਿਆਣੇ ਨੂੰ ਨਹੀਂ ਗਵਾਉਣਾ ਚਾਹੁੰਦਾ, ਹਰਿਆਣੇ ਨੂੰ ਗਵਾਉਣਾ ਨਹੀਂ ਚਾਹੁੰਦਾ। ਤੇ ਕੇਜਰੀਵਾਲ ਦੇ ਵਿੱਚ ਵੀ ਇਹਦੇ ਵਿੱਚ ਬਹੁਤ ਵੱਡਾ ਰੋਲ ਹੈ, ਜਿਹਨੇ ਭਗਵੰਤ ਮਾਨ ਨੂੰ ਕਿਹਾ ਹੈ ਕਿ ਵੇਖੀ ਕਿਤੇ ਹਰਿਆਣੇ ਦੇ ਪੁਲਿਸ ਦੇ ਉੱਤੇ ਜਾਂ ਉਧਰਲੇ ਪਾਸੇ ਮੁਕੱਦਮਾ ਨਾ ਦਰਜ ਕਰੀਂ, ਕਿਉਂਕਿ ਹਰਿਆਣੇ 'ਚ ਵੋਟਾਂ ਲੈਣੀਆਂ। ਇਹ ਰਲੀ ਮਿਲੀ ਭੁਗਤ, ਹਾਂਜੀ, ਟਾਊਟ ਬਣ ਕੇ, ਗੁਲਾਮ ਬਣ ਕੇ, ਪਿੱਠੂ ਬਣ ਕੇ ਤੇ ਕਹਿੰਦੇ ਜੇ ਅਸੀਂ ਪੰਜਾਬ ਦੇ ਵਾਰਸ ਹਾਂ। ਹਾਂਜੀ, ਇਹਦਾ ਜਵਾਬ ਦਿਓ।
ਇੱਕ ਬੜਾ ਪ੍ਰਚਾਰ ਕੀਤਾ ਜਾਂਦਾ ਸੀ, ਅੱਜ ਵੀ ਕਈ ਕਰਦੇ ਆ, ਕਿ ਬਹਿਬਲ ਕਲਾਂ 'ਚ 2015 'ਚ ਜਿਹੜੀ ਘਟਨਾ ਵਾਪਰੀ, ਜਿਹੜੀ ਅੱਤ ਮੰਦਭਾਗੀ ਹੈ, ਜਿਹਦੇ 'ਚ 2 ਸਿੱਖ ਸ਼ਹੀਦ ਹੋਏ ਸੀ। ਅਕਾਲੀ ਸਰਕਾਰ ਨੇ ਮੁਕੱਦਮਾ ਦਰਜ ਕੀਤਾ ਜੀ, ਅਣਪਛਾਤੀ ਪੁਲਿਸ ਲਿਖੀ ਜੀ। ਉਹ FIR ਪੜ੍ਹੋ, ਜਿਹੜੇ ਲੋਕ ਵੀ ਗੱਲਾਂ ਕਰਦੇ ਨੇ ਡਿਟੇਲ 'ਚ FIR ਪੜ੍ਹੋ, ਉਹਦੇ ਵਿੱਚ ਬਕਾਇਦਾ ਲਿਖਿਆ ਕਿ ਜਿਹੜੀ ਗੋਲੀ ਚਲਾਈ ਹੈ ਉਹਦੀ ਜਿਹੜੀ ਉਸ ਟੀਮ ਦੀ ਅਗਵਾਈ ਕੌਣ ਕਰ ਰਿਹਾ ਸੀ? SSP Charanjit Sharma. ਹੁਣ ਜੇ ਉਹਦੀ ਟੀਮ ਤੇ SSP Charanjit ਸ਼ਰਮੇ ਦਾ ਨਾਂ ਆ ਗਿਆ ਤੇ ਪਿੱਛੇ ਅਣਪਛਾਤੇ ਕਿੱਥੋਂ ਰਹਿ ਗਏ? ਤੇ ਗੁਰੂਓ ਤੁਸੀਂ ਵੀ ਇਸ ਤਰ੍ਹਾਂ ਦੀ ਕਰਦੇ ਹੋ ਕਿ ਇਹਦਾ ਨਾਂ ਤੇ ਲਿਖੋ, ਕੋਈ FIR ਤੇ ਦਰਜ ਕਰੋ। ਧਾਹਾਂ ਨਿਕਲਦੀਆਂ ਨੇ ਪੰਜਾਬ ਦੇ ਲੋਕਾਂ ਦੀਆਂ ਕਿ ਭੈਣ ਦਾ ਭਰਾ ਤੇ ਮਾਪਿਆਂ ਦਾ ਇਕਲੌਤਾ ਪੁੱਤ ਜਿਹੜਾ ਆ ਉਹ ਦੁਨੀਆ ਤੋਂ ਤੁਰ ਗਿਆ ਆ। 4-5 ਕਿਸਾਨ ਹੋਰ ਸ਼ਹੀਦ ਹੋ ਗਏ ਆ। ਰੋਜ਼ ਉਥੋਂ ਡੈੱਡ ਬੋਡੀ ਜਿਹੜੀ ਹੈ ਉਹ ਪੰਜਾਬ ਦੇ ਘਰਾਂ ਵਿੱਚ ਆ ਰਹੀ ਹੈ। ਤੇ ਯਾਰ ਸਾਡੀ ਸਰਕਾਰ ਜਿਹੜੀ ਇੱਥੇ ਰੰਗ ਰਲੀਆਂ ਮਨਾਉਂਦੀ ਫਿਰਦੀ ਹੈ, ਰੰਗਲਾ ਪੰਜਾਬ, ਰੰਗਲਾ ਪੰਜਾਬ। ਆਹ ਹਫਤੇ ਦਾ ਪ੍ਰੋਗਰਾਮ ਜਿਹੜਾ ਆ 23 ਤਰੀਕ ਤੋਂ ਲੈ ਕੇ 29 ਤਰੀਕ ਦਾ ਜਿਹੜਾ ਗੀਤ ਸੰਗੀਤ ਦਾ ਪ੍ਰੋਗਰਾਮ ਰੱਖਿਆ ਅੰਮ੍ਰਿਤਸਰ ਦੀ ਧਰਤੀ ਤੇ ਭਗਵੰਤ ਮਾਨ ਜੀ, ਜਾਂ ਜਿਹੜੀ ਇਹਨਾਂ ਦੀ ਕਿਹੜੀ ਬੀਬੀ ਆ ਜਿਹੜੀ MSP ਵਾਲੀ ਆ, ਬੀਬੀ MSP ਨੇ, ਹਾਂਜੀ, ਜਿਹੜੀ ਬੀਬੀ MSP ਆ, ਉਹਨੇ ਇੱਥੇ ਇੱਕ ਹਫਤੇ ਦਾ ਰੰਗਲੇ ਪੰਜਾਬ ਦਾ ਜਿਹੜਾ ਆ ਗੀਤ ਸੰਗੀਤ, ਪਤਾ ਨਹੀਂ ਚੋਟੀ ਦੇ ਕਲਾਕਾਰ, ਸ਼ਾਇਦ ਉਹਨਾਂ ਨੂੰ ਵੀ ਸ਼ਰਮ ਨਹੀਂ ਆਉਂਦੀ। ਮੈਂ ਨਹੀਂ ਕਿ ਮੇਰੇ ਬੜੇ ਪਿਆਰ ਵਾਲੇ ਆ, ਕਈ ਮੇਰੀ ਸਾਂਝ ਵਾਲੇ ਆ, ਕਈ ਮੇਰੇ ਨਿਕਟੂ ਨੇ ਉਹਨਾਂ ਦੇ ਵਿੱਚੋਂ, ਉਹੀ ਮੋਰੇ ਪਤਾ ਨਹੀਂ ਪੰਜਾਬ ਦੇ ਵਿੱਚ ਕਿਸਾਨਾਂ ਦਾ ਖੂਨ ਵਗ ਰਿਹਾ ਹੈ, ਉਹ ਵੀ ਇੱਥੇ ਆਣ ਕੇ ਸਟੇਜਾਂ ਤੇ ਚੜ੍ਹ ਚੜ੍ਹ ਕੇ ਪਤਾ ਨਹੀਂ ਹੋਰ ਹੀ ਕੁਝ ਗਾਈ ਜਾਂਦੇ ਆ, ਹੋਰ ਹੀ ਇੱਥੇ ਰੰਗ ਬੰਨੀ ਜਾਂਦੇ ਆ। ਕਿਸ ਤਰ੍ਹਾਂ ਜੀ ਕਰਦਾ ਤੁਹਾਡਾ ਯਾਰ, ਪੰਜਾਬ ਦੀ ਧਰਤੀ ਤੇ ਕਿਸਾਨਾਂ ਦਾ ਲਹੂ ਵਗ ਰਿਹਾ ਹੋਵੇ ਤੇ ਤੁਸੀਂ ਆਣ ਕੇ ਇੱਥੇ ਗਿੱਧੇ ਭੰਗੜੇ ਪਾਓ। ਕਿ ਪੈਸਾ ਇੰਨਾ ਜ਼ਰੂਰੀ ਹੋ ਗਿਆ? ਤੇ ਫਿਰ ਤੁਸੀਂ ਬੜੇ ਬੜੇ ਉਪਦੇਸ਼ ਦਿੰਦੇ ਜੇ ਕਿ ਕਿਸਾਨ ਆਓ ਜੀ, ਕਿਸਾਨ ਆ ਜੀ, ਪੰਜਾਬੀ ਆ ਜੀ, ਸਿੱਖ ਆ ਜੀ, ਅਸੀਂ ਯੋਧੇ ਹੁੰਨੇ ਆ ਹੁੰਨੇ ਆ। ਆ ਯੋਧਾਪਣਾ ਤੁਹਾਡਾ ਕਿ ਪੰਜਾਬ ਦੀ ਧਰਤੀ ਖੂਨ ਨਾਲ ਰੰਗੀ ਹੋਵੇ ਤੇ ਤੁਸੀਂ ਅੰਮ੍ਰਿਤਸਰ ਦੀ ਧਰਤੀ ਤੇ ਆਣ ਆਣ ਕੇ ਗਿੱਧੇ ਭੰਗੜੇ ਪਾਓ ਤੇ ਨੱਚ ਨੱਚ ਕੇ ਵਿਖਾਓ ਤੇ ਸੁਰਾਂ ਲਾ ਲਾ ਕੇ ਸੰਗੀਤ ਗਾਓ, ਗਾਉਣ ਨੂੰ ਜੀ ਕਰਦਾ? ਇਸ ਕਰਕੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਭਗਵੰਤ ਮਾਨ ਜੀ, ਤੁਸੀਂ ਅੱਜ ਪੰਜਾਬ ਦੇ ਸੰਵਿਧਾਨਕ ਅਹੁਦੇ ਤੇ, ਪੰਜਾਬ ਦੇ ਉਸ ਅਹੁਦੇ ਤੇ ਜੇ ਜਿੱਥੋਂ ਇਨਸਾਫ ਦੇਣਾ ਹਰ ਇੱਕ ਨੂੰ ਤੁਹਾਡਾ ਫਰਜ਼ ਹੈ, ਧਰਮ ਹੈ, ਪਰ ਤੁਸੀਂ ਨਹੀਂ ਦੇ ਰਹੇ। ਤੇ ਮੇਰੀ ਇੱਕੋ ਬੇਨਤੀ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿ ਭਾਈ ਇਨਸਾਫ ਦਿਓ।
ਬਗਾਨਿਆਂ ਦੇ ਨਾ ਬਣੋ, ਪੰਜਾਬ ਦੇ ਬਣੋ। ਪੰਜਾਬ ਨੇ ਤੁਹਾਨੂੰ 92 ਦਿੱਤੇ ਐ, ਸਰਕਾਰ ਬਣਾ ਕੇ ਦਿੱਤੀ ਹੈ। ਹਾਂਜੀ, ਤੇ ਜਿਸ ਤਰ੍ਹਾਂ ਦੀ ਤੁਸੀਂ ਪਿੱਠੂਪਣਾ ਕਰ ਰਹੇ ਜੇ, ਗੁਲਾਮਪੁਣਾ ਕਰ ਰਹੇ ਜੇ, ਜਿਸ ਤਰ੍ਹਾਂ ਦੇ ਤੁਸੀਂ ਗੋਲੇ ਬਣ ਕੇ ਚੱਲ ਰਹੇ ਜੇ, ਇਸ ਤਰ੍ਹਾਂ ਪੰਜਾਬ ਦਾ ਪਾਰ ਉਤਾਰਾ ਹੋਣ ਵਾਲਾ ਨਹੀਂ। ਇੱਕ ਜੀ ਦੇਖੋ, ਜਿਸ ਤਰ੍ਹਾਂ ਮੈਂ ਰੰਗਲੇ ਪੰਜਾਬ ਦੀ ਗੱਲ ਕੀਤੀ, ਹੋਣਾ ਚਾਹੀਦਾ ਹੈ। ਤੁਹਾਡਾ ਮਨ ਵੀ ਕਰਦਾ, ਮੇਰਾ ਮਨ ਵੀ ਕਰਦਾ ਕਿ ਵਾਕਈ ਰੰਗਲਾ ਹੋਣਾ ਚਾਹੀਦਾ। ਖੁਸ਼ੀਆਂ, ਬਹਾਰਾਂ, ਲਹਿਰਾਂ, ਤਰੱਕੀਆਂ, ਖੁਸ਼ਹਾਲੀ ਜਿਹੜੀ ਹੈ ਉਹ ਪੰਜਾਬ ਦੀ ਧਰਤੀ ਤੇ ਨਜ਼ਰ ਆਉਣੀ ਚਾਹੀਦੀ ਹੈ। ਪਰ ਨਜ਼ਰ ਤੇ ਰੋਜ਼ ਗੋਲੀਆਂ ਆ ਰਹੀਆਂ ਨੇ, ਕਤਲ ਆ ਰਹੇ ਨੇ, ਡਾਕੇ ਆ ਰਹੇ ਨੇ, ਲੁੱਟਾਂ ਖੋਹਾਂ ਆ ਰਹੀਆਂ ਨੇ, ਘਰਾਂ 'ਚ ਵੜ ਵੜ ਕੇ ਲੁੱਟਾਂ ਖੋਹਾਂ ਕਰਦੇ ਨੇ। ਇੱਥੇ ਮੈਂ ਕਈ ਵਾਰ ਕਿਹਾ ਕਿ ਸਾਡਾ ਕਈ ਵਾਰ ਇੱਥੇ ਕੋਈ ਮੇਲ ਮੈਂਬਰ ਘਰੇ ਨਹੀਂ ਹੁੰਦਾ। ਹਾਂਜੀ, ਕਦੇ ਕਦੇ ਤੇ ਘਰਦਿਆਂ ਨੂੰ ਜਾਂ ਬੱਚਿਆਂ ਨੂੰ ਇਹ ਪੱਕੀ ਤਾਕੀਦ ਕੀਤੀ ਹੈ ਕਿ ਭਾਈ ਓਨਾ ਚਿਰ ਦਰਵਾਜ਼ਾ ਨਹੀਂ ਖੋਲ੍ਹਣਾ ਜਿੰਨਾ ਚਿਰ ਬਾਹਰ ਖੜੋਤਾ ਬੰਦਾ ਨੂੰ ਤੁਸੀਂ ਪਛਾਣਦੇ ਨਹੀਂ, ਜਾਂ ਮੈਨੂੰ ਪੁੱਛ ਲਓ ਕਿ ਬਾਹਰ ਕੋਈ ਆਇਆ, ਮੇਰੇ ਨਾਲ ਫੋਨ ਤੇ ਗੱਲ ਕਰੂ ਤਦ ਖੋਲ੍ਹਣਾ। ਇਹ ਸਾਡੇ ਵਰਗਿਆਂ ਚ ਮਨਾਂ 'ਚ ਡਰ ਬੱਝਾ ਆ ਤੇ ਮੇਰੇ ਖਿਆਲ ਤੁਹਾਡੇ ਵੀ ਬੱਝਾ ਹੋਊਗਾ। ਇਹੀ ਹਾਲਾਤ ਨੇ ਨਾ, ਬਹੁਤ ਬਹੁਤ ਮਾੜੇ ਹਾਲਾਤ ਨੇ। ਉਹ ਕਹਿੰਦਾ ਜੀ ਅਸੀਂ ਪੰਜਾਬ ਦਾ ਪਤਾ ਨਹੀਂ ਕੀ ਕਰਤਾ ਕੀ ਕਰਤਾ। ਆ ਬੈਠੀ ਬੀਬੀ, ਇਹਦਾ 30 ਸਾਲ ਦਾ ਪੁੱਤ, ਇਹਦਾ 30 ਸਾਲ ਦਾ ਪੁੱਤ ਵਧ ਗਿਆ, ਬਚੀ ਨਾ ਵਧ ਗਿਆ, ਬਚ ਗਿਆ, ਵਧੀ ਨਾ ਬਚ ਗਿਆ। ਗੋਲੀ ਮਾਰੀ, ਉਸ ਕਸੂਤੇ ਥਾਂ ਤੇ ਮਾਰੀ। ਹਾਂਜੀ, ਅੱਜ ਮਤਲਬ ਆਈਸੀਯੂ ਚ ਹੈ, ਸੀਰੀਅਸ ਹੈ। ਇੱਕ ਆਪਰੇਸ਼ਨ ਉਹਦਾ ਹੋ ਗਿਆ ਹੈ, ਦੂਜਾ ਅਜੇ ਹੋਊਗਾ। ਤੇ ਕਹਾਣੀ ਕੀ ਹੈ ਕਿ ਇੱਕ ਇਹਨਾਂ ਨੇ 4 ਸਾਲ ਪਹਿਲਾਂ 25 ਗਜ ਦਾ ਥਾਂ ਖਰੀਦਿਆ, ਖੋਲਾ ਟਾਈਪ, ਐਵੇਂ ਮਾੜਾ ਮੋਟਾ ਜਿਹਾ ਕੋਈ ਕਮਰਾ ਬਣਿਆ। ਹਾਂਜੀ, ਉਹ ਵੀ ਮੁਕੰਮਲ ਨਹੀਂ ਸੀ, ਖੋਲਾ ਹੀ ਸੀਗਾ। ਉਹ ਜਗ੍ਹਾ ਵਕਫ ਬੋਰਡ ਦੀ ਸੀ। ਵੈਸੇ 50 ਗਜ ਜਗ੍ਹਾ ਸੀ, ਦੋ ਭਰਾ ਸੀ, 25-25 ਗਜ ਉਹਨਾਂ ਦੇ ਨਾਂ ਤੇ ਜਗ੍ਹਾ ਆ ਗਈ। ਇੱਕ ਸਰਵਣ ਸਿੰਘ ਹੈ, ਇੱਕ ਸਰਵਣ ਸਿੰਘ ਦੀ ਭਰਜਾਈ ਸੀ। ਭਰਜਾਈ ਨੇ 15 ਲੱਖ ਚ ਅੱਜ ਤੋਂ 4 ਸਾਲ ਪਹਿਲਾਂ ਇਹਨਾਂ ਨੂੰ ਵੇਚਤਾ। ਇਹਨਾਂ ਨੇ ਉੱਥੇ ਮਕਾਨ ਖੜਾ ਕੀਤਾ 4 ਸਾਲ ਚ, ਔਰ ਮੀਟਰ ਇਹਨਾਂ ਦੇ ਨਾਂ ਤੇ ਆ। ਰਾਜਨ ਭੱਟੀ, ਇਹ ਬੀਬੀ ਦਾ ਵੱਡਾ ਮੁੰਡਾ ਆ, ਜਿਹਦੇ ਗੋਲੀ ਵੱਜੀ ਉਹ ਤੋਂ ਵੱਡਾ, ਹਾਂਜੀ ਰਾਜਨ, ਉਹਦੇ ਨਾਂ ਤੇ ਮੀਟਰ ਲੱਗਾ ਹੋਇਆ ਬਿਜਲੀ ਦਾ। ਤੇ ਇੱਕ ਸਰਵਣ ਸਿੰਘ ਜਿਹੜਾ, ਹਾਂਜੀ, ਜਿਹੜਾ ਅੱਧੇ ਅੱਧ ਚ ਰਹਿੰਦਾ ਆ, ਜਿਹਦਾ ਕਿ ਲਾਗਾ ਦੇਗਾ ਵੀ ਕੋਈ ਨਹੀਂਗਾ, ਉਹ ਕੀ ਆ ਕਿ ਉਹਦੀ ਸਾਂਝ ਹੈਗੀ ਆ, ਕੋਈ MLA ਆ ਇੱਥੋਂ ਆਪਣੇ ਪੱਛਮੀ ਤੋਂ, ਵੈਸਟ ਤੋਂ, ਕੀ ਨਾਂ ਦਾ, ਇੱਕ ਦਿਨ ਦੇ ਨਾਂ ਹੀ ਨਹੀਂ ਪਤਾ ਲੱਗਦੇ। ਲੈ ਮੈਨੂੰ ਸੱਚੀ ਪੁੱਛ ਰਿਹਾ, ਮੈਨੂੰ ਤਿੰਨਾਂ ਚੌਂ ਦੇ ਨਾਂ ਹੀ ਨਹੀਂ ਆਉਂਦੇ ਅੰਮ੍ਰਿਤਸਰ ਵਾਲਿਆਂ ਦੇ ਜੀ। ਹਾਂਜੀ, ਜਸਬੀਰ ਸਿੰਘ, ਜਿਹਨੂੰ ਡਾਕਟਰ ਕਹਿੰਦੇ ਆ, ਅਸਲੀ ਡਾਕਟਰ ਹੈ ਕਿ ਜਾਲੀ ਡਾਕਟਰ ਹੈ? ਨਕਲੀ ਡਾਕਟਰ। ਹਾਂਜੀ, ਉਹ ਜਿਹੜਾ ਜਾਲੀ ਡਾਕਟਰ ਹੈ। ਉਹ ਮੈਂ ਹੁਣ ਮਾਲਵਿੰਦਰ ਕੰਗ ਨੂੰ ਇਹ ਵੀ ਪੁੱਛਦਾ ਕਿ ਉਹ ਜਿਹੜਾ ਡਾਕਟਰ ਲਾਉਂਦਾ ਹੈ ਉਹਦੀ ਡਿਗਰੀ ਵਿਖਾ ਦੀ, ਤੂੰ ਡਿਗਰੀਆਂ ਬੜੀਆਂ ਚੈੱਕ ਕਰਦਾ ਹੈ ਨਾ, ਉਹਦੀ ਡਿਗਰੀ ਦਿਖਾ ਦੀ। ਸਰਵਣ ਸਿੰਘ ਦੀ ਸਾਂਝ MLA ਦੇ ਨਾਲ, ਤੇ ਸਭ ਤੋਂ ਵੱਧ ਸਾਂਝ ਸਰਵਣ ਸਿੰਘ ਦੀ ਇੰਦਰਜੀਤ ਸਿੰਘ ਦੇ ਨਾਲ, ਜਿਹੜਾ MLA ਦਾ ਸਾਲਾ ਲੱਗਦਾ ਹੈ। ਦੋਵੇਂ ਇਕੱਠੇ ਰਹਿੰਦੇ। ਸਰਵਣ ਸਿੰਘ ਦੇ ਘਰ 'ਚ ਇੰਦਰਜੀਤ ਨੇ ਦਫ਼ਤਰ ਖੋਲ੍ਹਿਆ ਹੋਇਆ ਆ MLA ਦਾ। ਹਾਂਜੀ, ਉੱਥੇ ਉਹ ਆਵਾਜਾਈ, ਤੇ ਉੱਥੇ ਹੁਣ ਕੀ ਹੋਇਆ, ਇਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਸੀ, ਵਾਰ-ਵਾਰ ਦਬਾਅ ਬਣਾਇਆ ਜਾਂਦਾ ਸੀ, ਮਕਾਨ ਖਾਲੀ ਕਰ ਦਿਓ, ਨਹੀਂ ਤਾਂ ਅਸੀਂ ਛਿੱਤਰ ਨਾ ਕਰਾਵਾਂਗੇ, ਸਾਨੂੰ ਕਰਾਉਣਾ ਆਉਂਦਾ, ਸਰਕਾਰ ਸਾਡੀ ਹੈ। ਇਹਨਾਂ ਚਲੋ ਵਿਚਾਰੇ ਮਾਤੜਾਂ ਨੇ ਹੱਥ ਪੱਲਾ ਜੋੜਨਾ। ਹਾਂਜੀ, ਤੇ ਕੁਦਰਤੀ ਬੱਚਿਆਂ ਨੂੰ ਗੁੱਸਾ ਵੀ ਚੜਦਾ ਆ। ਬੱਚਿਆਂ ਨੇ ਕਹਿਣਾ ਤੂੰ ਮਾਮਾ ਲੱਗਦਾ ਵੀ ਤੂੰ ਸਾਡੇ ਕੋਲੋਂ ਖਾਲੀ ਕਰਵਾਏਂਗਾ, ਕੁਦਰਤੀ ਕਹੂਗਾ ਹੀ ਕਹੂਗਾ, ਅਸੀਂ ਕਰਾ ਲਾਂਗੇ, MLA ਹੈ, ਸਾਡੀ ਸਰਕਾਰ ਹੈ। ਇਹ ਸਰਵਣ ਸਿੰਘ ਤੇ ਇੰਦਰਜੀਤ ਸਿੰਘ ਇਹ ਵਾਰ-ਵਾਰ ਆਣ ਕੇ ਧਮਕੀਆਂ ਦਿੰਦੇ ਰਹੇ, ਤੇ ਅਖੀਰ ਇਹ ਪਰਿਵਾਰ ਸੱਦ ਕੇ MLA ਕੋਲੇ ਗਏ ਕਿ ਭਾਈ ਤੇਰਾ ਸਾਲਾ ਤੇ ਤੇਰਾ ਚਹੇਤਾ ਸਰਵਣ ਸਿੰਘ ਜੀ ਦੇ ਘਰੇ ਤੇਰਾ ਦਫ਼ਤਰ ਆ, ਉਹ ਸਾਡਾ ਮਕਾਨ, ਸਾਡਾ ਥਾਂ ਖੋਹਣਾ ਚਾਹੁੰਦੇ ਆ, ਮਕਾਨ ਖੋਹਣਾ ਚਾਹੁੰਦੇ ਆ, ਸਾਨੂੰ ਧਮਕੀਆਂ ਦਿੰਦੇ ਆ ਕਿ ਸਾਡੀ ਸਰਕਾਰ ਹੈ। ਤੇ ਫਰਜ਼ ਤੇ ਉਹਦਾ ਇਹੀ ਬਣਦਾ ਸੀਗਾ ਵੀ ਇਹ ਕਿਵੇਂ ਕਰ ਸਕਦੇ ਆ, ਜਾਓ ਮਗਰ ਮੈਂ ਬੈਠਾ ਤੁਹਾਡੇ, ਤੁਹਾਡੇ ਨਾਲ ਕੋਈ ਧੱਕਾ ਨਹੀਂ ਹੁੰਦਾ। ਤੇ ਇਹਨਾਂ ਨੂੰ ਕਹਿੰਦਾ ਮੈਂ ਨਹੀਂ ਆਉਂਦਾ ਇਹਦੇ ਵਿੱਚ, ਮੈਂ ਨਹੀਂ ਆਉਣਾ ਇਹਦੇ 'ਚ, ਤੁਸੀਂ ਜਾਣੋ ਉਹ ਜਾਣਨ। ਮਤਲਬ ਸਿੱਧੀ ਗੱਲ ਕਿ ਤੁਸੀਂ ਮੇਰੇ ਕੋਲੇ ਕੀ ਲੈਣ ਆ ਗਏ ਜੇ। ਹੋਇਆ ਉਹੀ ਕਿ ਸਰਵਣ ਸਿੰਘ ਤੇ ਇੰਦਰਜੀਤ ਤੇ ਪਤਾ ਨਹੀਂ ਇੱਕ ਕੋਈ ਭੱਟੀ ਭੱਟੀ ਹੈ, ਸ਼ਨੀ ਭੱਟੀ, ਹਾਂਜੀ ਹੈ ਸ਼ਨੀ ਭੱਟੀ ਤੇ ਇੱਕ ਕੋਈ ਮਦਾਨ, ਪਵਨ ਮਦਾਨ ਜਿਹਨੇ ਇਲੈਕਸ਼ਨ ਲੜਨੀ ਹੁਣ MC ਦੀ, ਹਾਂਜੀ ਅਵਨੀਤ, ਇਹ ਜਿਹੜੇ ਸਾਰੇ ਨੇ ਹਮ ਮਸ਼ਵਰਾ ਹੋ ਕੇ ਆਏ, ਇਹਨਾਂ ਦੇ ਘਰੇ ਆਣ ਕੇ ਧਾਵਾ ਬੋਲਿਆ ਵੀ ਆ ਫਿਰ ਆਓ, ਫਿਰ ਹੁਣ ਤੁਹਾਡੇ ਤੋਂ ਖਾਲੀ ਕਰਾਉਣੇ ਆ। ਉੱਥੇ ਬੱਚੇ ਨੂੰ ਖਿੱਚ ਕੇ ਲੈ ਗਏ ਬਾਹਰ, ਉਹਨੂੰ ਕੁੱਟਿਆ ਮਾਰਿਆ ਤੇ ਉਹਦੇ ਗੋਲੀ ਮਾਰੀ। ਅੱਜ ਹਸਪਤਾਲ 'ਚ ਦਾਖਲ ਹੈ ਤੇ ਮਾਂ ਦਾ ਚਿਹਰਾ ਵੇਖ ਲਓ, ਮਾਂ ਦੇ ਉੱਤੇ ਕੀ ਬੀਤਦੀ ਆ, ਉਹਦਾ ਬਾਪ ਬੈਠਾ ਆ ਉੱਤੇ ਕੀ ਬੀਤਦੀ ਆ, ਆਹ ਉਹਨਾਂ ਦੇ ਪਰਿਵਾਰ ਦੇ ਮੈਂਬਰ ਬੈਠੇ ਆ, ਆਹ ਸਾਡੇ ਉਸ ਹਲਕੇ ਦੇ ਇੰਚਾਰਜ ਸਾਹਿਬ ਦਿਲਬਾਗ ਸਿੰਘ ਜੀ ਇਹ ਬੈਠੇ ਨੇ। ਇਸ ਕਰਕੇ ਵੀ ਮੇਰਾ ਤਾਂ ਸਿੱਧਾ ਸਵਾਲ ਹੈ, ਮੁਕੱਦਮਾ ਦਰਜ ਹੋ ਗਿਆ, ਕਿਉਂ ਕਰਨਾ ਪੈਣਾ ਸੀਗਾ? ਗੋਲੀ ਬੜੀ ਕਸੂਤੀ ਵੱਜੀ ਸੀਗੀ। ਜੇ ਮੁਕੱਦਮਾ ਦਰਜ ਹੋ ਗਿਆ ਆ, ਕਮਿਸ਼ਨਰ ਸਾਹਿਬ ਤੁਸੀਂ ਤਾਂ ਬੜੇ ਇੰਟੈਲੀਜੈਂਟ ਜੇ, ਬਹੁਤ ਲਾਇਕ ਅਫਸਰ ਜੇ, ਅਸੀਂ ਤੁਹਾਡੇ ਸਾਰੇ ਕਦਰ ਕਰਦੇ ਹਾਂ। ਹੁਣ ਕਿਹਦਾ ਦਬਾਅ ਆ ਕਿ ਦੋਸ਼ੀ ਨਹੀਂ ਫੜੇ ਜਾ ਰਹੇ?
ਕਿਉਂ ਨਹੀਂ ਦੋਸ਼ੀ ਫੜੇ ਜਾ ਰਹੇ? ਅੱਜ ਤੀਜਾ ਦਿਨ ਹੋ ਗਿਆ ਹੈ। ਤੇ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਭੁੱਲਰ ਸਾਹਿਬ, ਤੁਹਾਡੇ ਤੇ ਪੰਜਾਬ ਨੂੰ, ਸਾਨੂੰ, ਅੰਮ੍ਰਿਤਸਰ ਵਾਸੀਆਂ ਨੂੰ ਮਾਣ ਹੈ ਕਿ ਤੁਸੀਂ ਇਹਨਾਂ ਮਾਪਿਆਂ ਨੂੰ, ਇਸ ਪਰਿਵਾਰ ਨੂੰ ਇਨਸਾਫ ਦਿਵਾਓਗੇ ਔਰ ਉਹ ਜਿੰਨੇ ਵੀ ਲੋਕ ਨੇ ਇਹਦੇ ਚ ਦੋਸ਼ੀ ਨੇ, ਉਹਨਾਂ ਨੂੰ ਬਿਹਾਈਂਡ ਦਾ ਬਾਰ ਕਰੋਗੇ। ਹੁਣ ਕੀ ਹੈ ਕਿ ਦੁੱਖ ਇਸ ਗੱਲ ਦਾ ਆ ਕਿ ਪੰਜਾਬ ਦੀ ਧਰਤੀ ਤੇ ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਕਿ ਇਹੋ ਜਿਹਾ ਕੁਝ ਵਾਪਰ ਰਿਹਾ ਹੈ, ਤੇ ਤੁਹਾਡੇ ਸਾਹਮਣੇ ਰੋਜ਼ ਹੀ ਭਗਵੰਤ ਮਾਨ ਬੁਲਬੁਲੀਆਂ ਮਾਰਦਾ ਹੈ, ਚੁਟਕਲੇ ਸੁਣਾਉਂਦਾ, ਕਹਾਣੀਆਂ ਸੁਣਾਉਂਦਾ। ਯਾਰ, ਚੁਟਕਲਿਆਂ ਨਾਲ, ਕਹਾਣੀਆਂ ਨਾਲ ਪੰਜਾਬ ਦਾ ਢਿੱਡ ਭਰ ਜੂ? ਚੁਟਕਲਿਆਂ ਨਾਲ, ਕਹਾਣੀਆਂ ਨਾਲ ਪੰਜਾਬ ਦੇ ਲੋਕ ਬਚ ਜਾਣਗੇ? ਆਹ ਦੇਖੋ, ਇੱਕ ਇਹਦੇ ਚ ਗੱਲ ਕੀ ਹੈ ਕਿ ਜਿਹੜਾ ਐਮਐਲਏ ਆ ਕੀ ਡਾਕਟਰ ਜਸਵਿੰਦਰ ਜਸਬੀਰ, ਫਿਰ ਨਾਂ ਭੁੱਲ ਜਾਂਦਾ ਇਹਨਾਂ ਦਾ, ਉਹ ਵੈ ਚੇਤਾ ਹੀ ਨਹੀਂ ਆਉਣਾ, ਜਿੰਨੇ ਚਿਰ ਚੇਤਾ ਆਉਣਾ ਓਨੇ ਚਿਰ ਇਹਨਾਂ ਦਾ ਭੋਗ ਪੈ ਜਾਣਾ। ਹਾਂਜੀ, ਤੇ ਉਹ ਡਾਕਟਰ ਜਸਬੀਰ ਦਾ ਜਿਹੜਾ ਸਾਲਾ ਆ ਇੰਦਰਜੀਤ, ਜਦੋਂ ਭਾਣਾ ਵਾਪਰ ਗਿਆ, ਕਿਸੇ ਪੱਤਰਕਾਰ ਨੇ ਉਹਨੂੰ ਫੋਨ ਕੀਤਾ ਕਿ ਭਾਈ ਤੁਹਾਡੇ ਸਾਲੇ ਨੇ ਗੋਲੀ ਮਾਰਤੀ ਹੈ। ਅੱਗੋਂ ਪਤਾ ਕਹਿੰਦਾ ਕੀ? ਅੱਗੋਂ ਆਂਦਾ, ਹਾਂ ਮੇਰੀ ਸਾਂਝ ਹੈਗੀ ਆ ਸਹੁਰਿਆਂ ਵਾਲੇ ਪਾਸਿਓਂ, ਹਾਂ ਪਰ ਮੈਂ ਉਹਦੇ ਨਾਲ ਵਰਤਦਾ ਨਹੀਂ ਕਿਉਂਕਿ ਤੇ ਬੜਾ ਲੱਥ ਜਿਹਾ ਬੰਦਾ ਆ। ਹੁਣ ਲੱਥ ਬੰਦੇ ਦੀ ਸ਼ਿਕਾਇਤ ਤੇਰੇ ਕੋਲੇ ਇਹ ਲੈ ਕੇ ਗਏ ਤੇ ਤੂੰ ਕੀ ਕੀਤਾ? ਕੋਈ ਥਾਣੇ ਫੋਨ ਕੀਤਾ ਕਿ ਭਾਈ ਮੇਰਾ ਨਾਮ ਵਰਤ ਕੇ ਜੇ ਕੋਈ ਕਰਦਾ ਆ, ਖਬਰਦਾਰ, ਇਹਨੂੰ ਦਬਕਾ ਮਾਰੋ ਤੇ ਕਾਰਵਾਈ ਕਰੋ। ਆਹ ਦੇਖੋ, ਆਹ ਪਹਿਲਾਂ ਸੁਣ ਲਓ।
ਅੱਛਾ, ਇੱਕ ਮੈਂ ਪੁੱਛਣਾ ਸੀਗਾ ਕਿ ਜਿਹੜੀ ਗਵਾਲ ਮੰਡੀ ਗੋਲੀ ਚੱਲੀ ਆ, ਉਹ ਅਲੈਜ ਕਰ ਰਹੇ ਆ ਕਿ ਤੁਹਾਡੇ ਰਿਸ਼ਤੇਦਾਰ ਨੇ ਜਿਹਨੇ ਗੋਲੀ ਚਲਾਈ ਹੈ।
ਉਹ ਤਾਂ ਜੀ ਮੇਰਾ ਰਿਸ਼ਤੇਦਾਰ ਇੱਕ ਉਹ ਕੋਈ ਇਹੋ ਜਿਹਾ ਕੰਮ ਕਰੂਗਾ ਕਿੱਦਾਂ? ਆਪਾਂ ਇਹੋ ਜਿਹੇ ਬੰਦੇ ਨੂੰ ਤੇ ਕੋਲ ਨਹੀਂ ਨਿਭਾਉਂਦੇ।
ਬਿਲਕੁਲ ਠੀਕ।
ਰਿਸ਼ਤੇਦਾਰ ਹੁੰਦੇ ਨਾ ਕਈ ਵਿਗੜੇ ਤੇ ਕਈ ਹੁੰਦੇ ਆ ਵੀ ਬੋਲਦੇ ਨਹੀਂ ਆਪਣੇ ਨਾਲ ਕੋਈ।
ਹਾਂ ਹਾਂ,
ਇਹ ਤਾਂ ਪਹਿਲਾਂ ਬੋਲਦਾ ਨਹੀਂ ਆਪਣਾ ਕੋਈ ਵੀ ਹੈਗਾ, ਸਹੁਰਿਆਂ ਵੱਲੋਂ ਆ ਕੋਈ ਦੂਰੋਂ ਨੇੜਿਓਂ।
ਦੂਰੋਂ ਨੇੜੇ ਰਿਸ਼ਤੇਦਾਰੀ ਹੈ।
ਹਾਂਜੀ। ਤੇ ਇਹ ਵੀ ਸਾਡੇ ਨਾਲ ਕੁੰਦੇ ਬੋਲਦੇ ਨਹੀਂ, ਕੋਈ ਵਿਆਹ ਤੇ ਨਹੀਂ, ਕੋਈ ਸ਼ਗਨ ਤੇ ਨਹੀਂ, ਕੋਈ ਜਨਮ ਮਰਨ ਛੱਡਿਆ ਸਾਰਾ ਸਾਡਾ।
ਅੱਛਾ ਅੱਛਾ ਅੱਛਾ, ਨਹੀਂ ਛੱਡਿਆ ਇਸੇ ਕਰਕੇ ਹੋਇਆ ਕਿ ਥੋੜਾ ਅਲੱਗ ਕਿਸਮ ਦਾ।
ਆਹ ਲਓ ਜੀ, ਤਾਜੀ ਤਾਜੀ ਫੋਟੋ ਹੈ। ਐਮਐਲਏ ਕਿਹੜਾ ਇਹਨਾਂ ਚੋਂ? ਆਹ ਐਮਐਲਏ ਹੈ ਜੀ, ਤੁਸੀਂ ਪਛਾਣਦੇ ਹੋ ਸ਼ਹਿਰ ਵਾਲੇ, ਮੈਂ ਤੇ ਚਿਹਰਾ ਵੀ ਨਹੀਂ ਪਛਾਣਦਾ। ਆਹ ਐਮਐਲਏ ਹੈ ਜੀ, ਆ ਗਿਆ ਨਜ਼ਰ। ਆਹ ਨੀਲੀ ਪੱਗ ਵਾਲਾ ਜਿਹੜਾ ਆ, ਇਹ ਸਾਲਾ ਸਾਹਿਬ ਨੇ, ਜਿਹੜੇ ਕਹਿੰਦੇ ਕਿ ਲੱਥ ਬੜੇ ਆ ਪਰ ਮੈਂ ਵਰਤਦਾ ਨਹੀਂਗਾ। ਉਹ ਤੇਰੇ ਯਾਰ ਸੱਜੇ ਹੱਥ ਖੜੋਤਾ ਆ ਉਹ। ਹਾਂਜੀ, ਹੁਣ ਸਾਲਾ ਭਣੋਈਏ ਦੀ ਜੋੜੀ ਤੇ ਟਿੱਚ ਬਟਨਾਂ ਦੀ ਜੋੜੀ ਬਣੀ ਬੈਠੀ ਹੈ, ਤੇ ਤੂੰ ਕਹਿੰਦਾ ਕਿ ਮੈਂ ਵਰਤਦਾ ਹੀ ਨਹੀਂਗਾ। ਇੱਕ ਇਹ ਆ ਸਣੀ ਜਿਹੜਾ ਆ, ਜਿਹੜਾ ਕਹਿੰਦਾ ਕਿ ਮੇਰੀ ਇਹਨਾਂ ਨਾਲ ਸਾਂਝ ਕੋਈ ਨਹੀਂ, ਆ ਸਣੀ ਆ। ਇੱਕ ਆ ਕੀ ਪਵਨੀਤ ਮਦਾਨ,
ਇਹਦਾ ਦਫ਼ਤਰ।
ਹਾਂਜੀ, ਆ ਜਿਹੜਾ ਜਿਹਨੇ ਇਲੈਕਸ਼ਨ ਲੜਨੀ ਹੈ, ਪਵਨੀਤ ਮੈਦਾਨ, ਜਿਹਨੇ ਇਲੈਕਸ਼ਨ ਲੜਨੀ ਹੈ, ਇਹਦਾ ਦਫ਼ਤਰ ਜਿਹੜਾ ਆ ਆਮ ਆਦਮੀ ਪਾਰਟੀ ਦਾ ਸਰਵਣ ਦੇ ਘਰੇ ਆ। ਹਾਂਜੀ, ਆ ਦਫ਼ਤਰ ਆ, ਅੱਜ ਇੱਥੇ ਬੋਰਡ ਲੱਗਾ ਆ, ਤੇ ਆਹ ਨਾਲ ਦਾ ਜਿਹੜਾ ਆ ਘਰ, ਕਿਉਂਕਿ ਅੱਧੋ ਅੱਧ ਸੀਗਾ, ਉਹ ਇਹਨਾਂ ਦਾ। ਹਾਂਜੀ, ਤੇ ਆ ਇਹਨਾਂ ਕੋਲੇ ਕਾਗਜ਼ ਆ, ਬਕਾਇਦਾ ਲਿਖਤ ਹੋਈ ਆ, ਜਿਹੜਾ ਇਹਨਾਂ ਨੇ 4 ਸਾਲ ਪਹਿਲਾਂ ਉਸ ਬੀਬੀ ਕੋਲੋਂ, ਜਿਹੜੀ ਸਰਵਣ ਦੀ ਭਰਜਾਈ ਆ, ਉਹਦੇ ਕੋਲੋਂ ਲਿਖਾਇਆ ਸੀ।
ਕਿਹੜਾ ਏਰੀਆ ਕਿਹੜਾ ਪੈ ਗਿਆ ਜੀ?
ਇਹ ਗਵਾਲ ਮੰਡੀ ਜੀ।
ਗਵਾਲ।
ਹੁਣ ਤੁਸੀਂ ਦੱਸ ਦਿਓ ਇਹਨਾਂ ਦਾ ਵਿਚਾਰਿਆਂ ਦਾ ਗੁਨਾਹ ਕੀ ਹੈ? ਕੀ ਮਤਲਬ ਕੋਈ ਐਮਐਲਏ ਬਣ ਗਿਆ ਜਾਂ ਐਮਐਲਏ ਦਾ ਕੋਈ ਰਿਸ਼ਤੇਦਾਰ ਆ ਤੇ ਇਹਨਾਂ ਗਰੀਬ ਪਰਿਵਾਰਾਂ ਨੂੰ ਘਰਾਂ ਚੋਂ ਕੱਢੂ? ਜੇ ਇਹ ਧੱਕੇ ਦੇ ਕਾਰਨ ਵੀ ਅਗਲੇ ਪਾਸਿਓਂ ਹੱਥ ਜੋੜਦੇ ਆ ਤੇ ਤੁਸੀਂ ਗੋਲੀਆਂ ਮਾਰੋਗੇ? ਇਹ ਜਿਹੜੀਆਂ ਗੱਲਾਂ ਨੇ, ਭਗਵੰਤ ਮਾਨ ਜਵਾਬ ਦੇਵੇ, ਡੀਜੀਪੀ ਜਵਾਬ ਦੇਵੇ ਕਿ 3 ਦਿਨ ਮੁਕੱਦਮਾ ਦਰਜ ਹੋ ਗਿਆ ਕਿ ਬੱਚਾ ਆਪਦੀ ਵਧੀ ਨਾਲ ਬਚ ਗਿਆ, ਤੇ ਬੰਦੇ ਕਿੱਥੇ ਆ, ਦੋਸ਼ੀ ਕਿੱਥੇ ਆ, ਇਹਨਾਂ ਦਾ ਇਨਸਾਫ ਕਿੱਥੇ ਆ? ਇਨਸਾਫ ਦਿਵਾਓ। ਬੀਬੀ ਜੀ, ਤੁਸੀਂ ਮਾੜਾ ਜਿਹਾ ਦੱਸ ਦਿਓ।
ਇਹਨਾਂ ਨੇ ਪਹਿਲਾਂ ਮੈਂ ਜਗ੍ਹਾ ਖਰੀਦੀ, ਇਹਨਾਂ ਨੇ ਮੈਨੂੰ ਇੰਨੀਆਂ ਧਮਕੀਆਂ ਲਾਈਆਂ ਵੀ ਮੈਂ ਤੇਰੇ ਪੁੱਤਰ ਨੂੰ ਮਾਰ ਦੇਣਾ, ਮੈਂ ਤੇਰੇ ਪੁੱਤਰ ਨੂੰ। ਇਹਨੇ ਉਦਣ ਇਹੋ ਜਿਹੀ ਘਟਨਾ ਕੀਤੀ ਕਿ ਆਪਾਂ ਦੋਨੇ ਜੀ ਅੰਦਰ ਖਲੋਤੇ ਹਾਂ, ਇਹਨੇ ਫੜਿਆ ਬਾਹਾਂ ਤੋਂ ਤੇ ਵਾਲਾਂ ਤੋਂ ਤੇ ਮੇਰਾ ਮੁੰਡਾ ਬਾਹਰ ਖਿੱਚ ਕੇ ਲੈ ਆ। ਮੁੰਡੇ ਇਹਨਾਂ ਨਾਲ ਗੱਡੀ ਭਰੀ ਹੋਈ ਸੀ, ਇਹਨਾਂ ਨੇ ਫੜ ਕੇ ਤੇ ਮੇਰੇ ਪੁੱਤ ਦੇ ਗੋਲੀ ਮਾਰੀ। ਪਹਿਲਾਂ ਗੋਲੀ ਮਾਰ ਕੇ ਤੇ ਵਾਲਾਂ ਤੋਂ ਫੜ ਕੇ ਧੂ ਕੇ ਤੇ ਇਹਨਾਂ ਨੇ ਬੈਟਾਂ ਨਾਲ ਮੇਰੇ ਪੁੱਤ ਨੂੰ ਕੁੱਟਿਆ, ਮਾਰਿਆ। ਮੇਰੇ ਆਦਮੀ ਦੇ ਵੀ ਬੈਟ ਮਾਰੇ, ਮੇਰੇ ਵੀ ਬੈਟ ਮਾਰੇ। ਮੇਰੇ ਆਦਮੀ ਦੀਆਂ ਲੱਤਾਂ ਤੇ ਲਾਸ਼ਾਂ ਪਈਆਂ, ਮੇਰੇ ਲਾਸ਼ਾਂ ਪਈਆਂ ਦੀਆਂ ਵਾ। ਇਹ ਕਹਿੰਦੇ ਵੀ ਸਾਡੀ ਸਰਕਾਰ ਵਾ, ਮੈਂ ਤੁਹਾਡਾ ਛੱਡਣਾ ਨਹੀਂ ਕੱਖ ਵੀ, ਤੁਹਾਡਾ ਜਗ੍ਹਾ ਵੀ ਮੈਂ ਤੁਹਾਡੀ ਖੋਹ ਲੈਣੀ ਤੇ ਛੱਡਣਾ ਮੈਂ ਤੁਹਾਨੂੰ ਫੇਰ ਨਹੀਂ ਆ। ਇਹਨੇ ਮੇਰੇ ਨਾਲ ਬਹੁਤ ਧੱਕਾ ਇਹਨਾਂ ਨੇ ਕੀਤਾ ਜੇ।
ਇੱਥੋਂ ਤੱਕ ਇਹਨਾਂ ਨੂੰ ਕਿਹਾ, ਕਹਿ ਕੇ ਗਏ ਉੱਥੇ, ਆਹ ਮੁੰਡੇ ਤੇ ਗੋਲੀ ਮਾਰੀ ਆ, ਥਾਂ ਖਾਲੀ ਕਰ ਦਿਓ, ਨਹੀਂ ਤੁਹਾਨੂੰ ਸਾਰਿਆਂ ਨੂੰ ਮਾਰਾਂਗੇ।
ਇੰਨੀ ਗੱਲ ਇਹਨਾਂ ਨੇ ਮੈਨੂੰ ਕਹਿ ਕੇ ਗਏ ਆ।
ਦੱਸੋ ਕੀ ਕਰੋਗੇ?
ਇੰਦਰਜੀਤ ਕਹਿ ਕੇ ਗਿਆ ਵਾ।
ਦੱਸੋ ਕੀ ਕਰੋਗੇ ਤੁਸੀਂ?
ਅੱਗੇ ਕਹਿੰਦੇ ਘੁੱਦਾ ਕੱਲਾ ਸੀ, ਉਹ ਸਰਵਣ ਕੱਲਾ ਸੀ, ਹੁਣ ਮੈਂ ਤੁਹਾਨੂੰ ਖੋਹ ਕੇ ਕਹਿੰਦਾ ਦਿਖਾਨਾ ਵਾ ਜਗ੍ਹਾ।
ਠੀਕ ਹੈ ਜੀ।
ਪ੍ਰੋਫੈਸਰ ਸਾਹਿਬ, ਇੱਕ ਨਾ ਜਿਹੜੀ ਤੁਸੀਂ ਗੱਲ ਅੱਗੇ ਕੀਤੀ ਕਿਸਾਨਾਂ ਵਾਲੀ, 1 ਕਰੋੜ ਰੁਪਈਆ ਸਰਕਾਰ ਨੇ ਦਿੱਤਾ ਜੀ, ਪਰ ਉਹਨਾਂ ਨੇ ਮਨਾ ਕਰਤਾ। ਉਹ ਕਹਿੰਦੇ ਅਸੀਂ ਨਹੀਂ ਲੈਣਾ ਜੀ, ਸਾਨੂੰ 1 ਕਰੋੜ ਰੁਪਈਆ ਨਹੀਂ ਚਾਹੀਦਾ। ਪਰਿਵਾਰ ਨੇ ਇਹ ਡਿਮਾਂਡ ਕੀਤੀ ਹੈ। ਜਦੋਂ ਪਰ ਤੁਸੀਂ ਕਿਹਾ ਕਿਸਾਨ ਵੀ ਰੁੱਕਾ ਲਗਾਉਣ, ਪਰਿਵਾਰ ਨੂੰ ਜਦੋਂ ਕਹਿਤਾ ਕਿ FIR ਦਰਜ ਕੀਤੀ ਜਾਵੇ ਤੇ ਫਿਰ ਪੁਲਿਸ ਜਾ ਕੇ ਉਹਨਾਂ ਕੋਲ ਬਿਆਨ ਲੈ ਸਕਦੀ, ਇਨੀਸ਼ੀਏਟ ਹੋ ਸਕਦਾ ਜੀ। ਕੀ ਇਹਦੇ ਉੱਤੇ?
ਨਹੀਂ, ਫਰਜ਼ ਤਾਂ ਦੇਖੋ ਪੁਲਿਸ ਦਾ ਬਣਦਾ ਹੈ।
ਜਾ ਕੇ ਬਿਆਨ ਲੈਣਾ, ਜਾ ਕੇ ਉਸ ਜਗ੍ਹਾ ਨੂੰ ਤਸਦੀਕ ਕਰਨਾ, ਉਹਦਾ ਨਕਸ਼ਾ ਬਣਾਉਣਾ ਜਿੱਥੇ ਗੋਲੀ ਵੱਜੀ, ਇਹ ਸਾਰਾ ਕੁਝ ਪੁਲਿਸ ਦਾ ਪਹਿਲਾ ਕੰਮ ਹੁੰਦਾ ਹੈ। ਸਾਡੀ ਪੁਲਿਸ ਤੇ ਅਜੇ ਤੱਕ ਉੱਥੇ ਨਹੀਂ ਗਈ, ਕਿਸੇ ਨੂੰ ਜਾ ਕੇ ਨਾ ਕਿਹਾ ਨਹੀਂ ਕਿ ਸਾਨੂੰ ਬਿਆਨ ਦਿਓ। ਮੈਂ ਕਹਿੰਦਾ ਜੇ ਉਹ ਨਹੀਂ ਲਿਖਦੇ ਤੇ ਕਿਸਾਨ ਆਗੂ ਜਿਹੜੀ ਸੀਆਰਪੀਸੀ ਚ ਪ੍ਰੋਵੀਜ਼ਨ ਹੈ ਵੀ ਲੇਟ ਜੋ ਹੁੰਦਾ ਜਾਵੇ, ਤੁਸੀਂ ਉਸ ਲੇਟ ਨੂੰ ਕਵਰ ਕਰਨ ਦੀ ਖਾਤਰ ਸੀਆਰਪੀਸੀ ਦਾ ਫਾਇਦਾ ਲੈ ਕੇ ਤੁਸੀਂ ਆਪਣੇ ਤੌਰ ਤੇ ਕਿਉਂ ਨਹੀਂ ਕਰਵਾਉਂਦੇ?
ਨਾਲੇ ਉਹ ਕਰੋੜ ਰੁਪਈਆ ਮਨਾ ਕਰਤਾ, ਉਹ ਕਹਿੰਦੇ ਸਾਨੂੰ।
ਨਹੀਂ, ਉਹ ਕਹਿੰਦੇ ਕਰੋੜ ਸਾਨੂੰ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ ਆ, ਬੱਚਾ ਜਿਹੜਾ ਸਾਡਾ ਮਾਰਿਆ ਗਿਆ ਉਹਦਾ ਇਨਸਾਫ ਚਾਹੀਦਾ ਹੈ। ਹੁਣ ਤੁਸੀਂ ਕਰੋੜ ਦੇ ਕੇ ਤੇ ਇਹਦਾ ਮਤਲਬ ਜਿਹਦਾ ਮਰਜ਼ੀ ਕਤਲ ਕਰਵਾ ਦਿਓਗੇ, ਠੀਕ ਹੈ?
ਰੰਧਾਵਾ ਸਾਹਿਬ, ਅੱਜ ਦੇ ਹਾਲਾਤ ਜਿਹੜੇ ਬਣੇ ਹੋਏ ਆ, ਸਰਕਾਰ ਰੰਗਲਾ ਪੰਜਾਬ ਮਨਾ ਰਹੀ ਆ, ਵੱਡੇ ਵੱਡੇ ਕਲਾਕਾਰ ਬੁਲਾ ਕੇ, ਉਹ ਵੀ ਫਲੋਪ ਜਾ ਰਿਹਾ। ਦੂਜੇ ਪਾਸੇ ਇਹ ਗੱਲ ਕਹੀ ਜਾ ਰਹੀ ਹੈ ਕਿ ਸਰਕਾਰ ਆਪਦੇ ਦੁਆਰ ਘਰ ਸਾਰੀਆਂ ਫੈਸਿਲਿਟੀਆਂ ਮਿਲਣਗੀਆਂ, ਪਰ ਜੋ ਘਰਾਂ ਦੇ ਵਿੱਚ ਜੀ ਨੇ ਉਹ ਸੇਫ ਕਦੋਂ ਹੋਣਗੇ?
ਨਹੀਂ, ਇਹੀ ਤੇ ਗੱਲਾਂ ਆਪਾਂ ਕਰਕੇ ਹਟੇ ਹਾਂ, ਤੁਹਾਡੇ ਸਾਹਮਣੇ ਸੇਫ ਬੈਠੇ ਘਰ ਦੇ ਵਿੱਚੋਂ ਖਿੱਚ ਕੇ।
ਘਰ ਦੇ ਵਿੱਚੋਂ ਖਿੱਚਿਆ ਮੇਰੇ ਪੁੱਤ ਨੂੰ।
ਫਿਰ ਹੁਣ ਬਾਕੀ ਕਿਵੇਂ ਆਪਣੇ ਆਪ ਨੂੰ ਸੇਫ ਮਹਿਸੂਸ ਰੱਖਣ?
ਨਹੀਂ, ਸੇਫ ਹੁਣ ਗਲਤੀ ਕਰ ਲਈ
ਇੰਨੀ ਵੱਡੀ ਇੰਡਸਟਰੀ ਆ ਰਹੀ ਹੈ, ਸਾਰੇ ਲੋਕ ਆਉਣ, ਪਰ ਆ ਕੇ ਸੇਫ ਕੌਣ ਰਹੂਗਾ ਇੱਥੇ?
ਯਾਰ, ਮੇਰੀ ਬੇਨਤੀ ਨਹੀਂ ਸਮਝਦੇ। ਉਹਨਾਂ ਨੂੰ ਤੇ ਆਸ ਹੀ ਨਹੀਂ ਹੈ, ਹੀ ਨਹੀਂ ਸੀ ਕਿ ਅਸੀਂ ਐਮਐਲਏ ਬਣ ਜਾਂਗੇ, ਮੰਤਰੀ ਬਣ ਜਾਂਗੇ, ਮੁੱਖ ਮੰਤਰੀ ਬਣ ਜਾਂਗੇ। ਆਪਣੇ ਵਾਲਿਆਂ ਨੇ ਬਣਾਤੀ ਤੇ ਭੁਗਤਣੀ ਤਾਂ ਹੁਣ ਆਪਾਂ ਨੂੰ ਪਊਗੀ ਨਾ। ਉਹ ਤਾਂ ਨਜ਼ਾਰੇ ਲੈਣ ਡਏ ਆ। ਜਿਹੜਾ ਕਹਿੰਦਾ ਸੀ ਗਨਮੈਨ ਨਹੀਂ ਲੈਣਾ, ਉਹ ਦੁਨੀਆ ਭਰ ਦੀ ਪਹਿਲੇ ਮੁੱਖ ਮੰਤਰੀ ਨਾਲ ਦੂਣੀ ਦੂਣੀ ਸਿਕਿਉਰਿਟੀ ਲਈ ਫਿਰਦਾ। ਪ੍ਰਕਾਸ਼ ਸਿੰਘ ਬਾਦਲ ਕੋਲੇ ਇੱਕ ਕੋਠੀ ਸੀ, ਇਹ ਚਾਰ ਕੋਠੀਆਂ ਲਈ ਫਿਰਦਾ। ਦੱਸੋ ਕੀ ਕਰਾਂਗੇ ਜੀ? ਇਸ ਕਰਕੇ ਜਿਹੜਾ ਆ ਪੰਜਾਬ ਦਾ ਰੱਬ ਰਾਖਾ ਆ, ਬਾਜੋ ਜੇ ਬਚਿਆ ਜਾ ਸਕਦਾ ਆ, ਇੱਥੇ ਕਿਹਦਾ ਕੋਈ ਪਤਾ ਨਹੀਂ ਜੀ।